ਸਾਰੀਆਂ ਸੰਗਤਾਂ ਨੇ ਨਾਲ ਨਾਲ ਕਿਰਪਾ ਕਰਨੀ ਹੈ ਜੋ ਇੱਕ ਕਵਿਤਾ ਕਹਿ ਕੇ ਉਸ ਉਪਰੰਤ ਜੋ ਅਗਲੇ ਜਥੇ ਦੀ ਹਾਜ਼ਰੀ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ,
ਸ਼ਗਨ ਕਰੇ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ।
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 ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ।
ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ।
ਸੋਹਣੇ ਗਾਤਰੇ ਸ੍ਰੀ ਸਾਹਿਬ ਸਜਾ ਕੇ ਤੁਰੇ।
ਸੋਹਣੇ ਗਾਤਰੇ ਸ੍ਰੀ ਸਾਹਿਬ ਸਜਾ ਕੇ ਤੁਰੇ।
ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ।
ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ।
ਗਾਨੇ ਗੁੱਟਾਂ ਤੇ ਸ਼ਹੀਦੀਆਂ ਦੇ ਜੱਚਦੇ ਬੜੇ।
ਜੱਚਦੇ ਬੜੇ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ।
ਸ਼ਗਨ ਕਰੇ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਸਾਨੂੰ ਬਹੁਤੀ ਨਹੀਂ ਓ ਸ਼ਗਨਾਂ ਦੀ ਲੋੜ ਸੂਬਿਆ।
ਸਾਨੂੰ ਬਹੁਤੀ ਨਹੀਂਓ ਸ਼ਗਨਾਂ ਦੀ ਲੋੜ ਸੂਬਿਆ।
ਤੂੰ ਤੇ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ।
ਤੂੰ ਤੇ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ।
ਗੰਗੂ ਰਾਮ ਵਿਚੋਲਾ ਭੈੜਾ ਰੱਖ ਗਿਆ ਓਲਾ।
ਗੰਗੂ ਰਾਮ ਵਿਚੋਲਾ ਭੈੜਾ ਰੱਖ ਗਿਆ ਓਲਾ।
ਖੜੇ ਕੰਬ ਕੇ ਜਲਾਦ ਹੱਥੀਂ ਤੇਸੇ ਨੇ ਫੜੇ।
ਤੇਸੇ ਨੇ ਫੜੇ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਠੰਡੇ ਬੁਰਜ 'ਚ ਬੈਠੀ ਕਰੇ।
ਸ਼ਗਨ ਕਰੇ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਜਿੰਦਾ ਕੋਮਲ ਨੇ ਨੀਹਾਂ 'ਚ ਖਲੋਣ ਲੱਗੀਆਂ।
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 ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ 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 ਲੱਗੀਆਂ।
ਸੁੱਚਾ ਆਨੰਦ ਗਾਰਾ ਪਾਵੇ, ਵੋਟੀ ਮੌਤ ਨੂੰ ਸਜਾਵੇ।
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 ਭੈੜਿਆਂ ਜਲਾਦਾਂ ਹੀਰੇ ਕੰਧਾਂ 'ਚ ਜੜੇ।
ਕੰਧਾਂ 'ਚ ਜੜੇ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ।
ਸ਼ਗਨ ਕਰੇ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ।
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 ਜੋਰਾਵਰ ਫਤਿਹ ਸਿੰਘ
ਤੇ ਸਿੰਘ ਘੋੜੀ ਚੜੇ। ਘੋੜੀ ਚੜੇ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਹੀਰੇ ਕੰਧਾਂ 'ਚ ਜੜੇ। ਸੱਤ ਤੇ ਨੌ ਸਾਲ ਦੇ ਬੱਚੇ, ਕਿੰਨੇ ਕੋ ਉਮਰ ਦੇ ਬੱਚੇ ਹੁੰਦੇ ਆ ਆਪਾਂ ਵੇਖਦੇ ਹਾਂ। ਅੱਜ ਆਪਾਂ ਪੁੱਤਰਾਂ ਵਾਲੇ ਹਾਂ, ਪੋਤਰਿਆਂ ਵਾਲੇ ਹਾਂ, ਦੋਹਤਰਿਆਂ ਵਾਲੇ ਹਾਂ। ਕਿਉਂ ਹਾਂ? ਜੇ ਸਾਹਿਬਜ਼ਾਦਾ ਫਤਿਹ ਸਿੰਘ ਕੁਰਬਾਨੀ ਨਾ ਦਿੰਦਾ, ਸ਼ਹੀਦ ਨਾ ਹੁੰਦਾ। ਅੱਜ ਉਹਨਾਂ ਦੀ ਬਦੌਲਤ ਆਪਾਂ ਸੰਸਾਰ ਦੇ ਵਿੱਚ ਵਿਚਰ ਰਹੇ ਹਾਂ। ਪਿਤਾ ਦਸ਼ਮੇਸ਼ ਦੇ ਚਾਰੇ ਲਾਲ ਇਸ ਸੰਸਾਰ ਤੋਂ ਵਾਰੇ ਗਏ। ਆਓ ਕੀਰਤਨ ਕਰਦਿਆਂ ਹੋਇਆਂ, ਉਸ ਮਾਲਕ ਦੀ ਉਸਤਤ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ। ਆਓ ਸਾਡੇ ਸਤਿਕਾਰਯੋਗ ਭੈਣ ਜੀ ਜਤਿੰਦਰ ਕੌਰ ਜੋ ਇੱਕ ਕਵਿਤਾ ਦੀ ਹਾਜ਼ਰੀ ਲਾਉਣਗੇ, ਉਸ ਤੋਂ ਉਪਰੰਤ ਜਿਵੇਂ ਜਿਵੇਂ ਹੁਕਮ ਤਿਵੇਂ ਤਿਵੇਂ ਕਾਰ। ਆਓ ਦਾਸ ਕੋਲੋਂ ਕੀਰਤਨ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ, ਸੰਗਤ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਹਨ। ਸਤਿਗੁਰੂ ਕਿਰਪਾ ਕਰਨ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।